ਚਲੋ ਆ ਈ ਗਿਆ ਵਾ, ਵਿਹਲਾ ਇੱਥੇ ਟਹਿਲਣ ਡਿਆ ਵਾ, ਇਹਨੂੰ ਆਹਨੀ ਆਂ ਵੀ ਮੇਰੇ ਨਾਲ ਨਾ ਸ਼ਹਿਰ ਚੱਲ। ਪਿੰਦਰ, ਇੱਥੇ ਬਹਿ, ਮੈਂ ਕੋਈ ਗੱਲ ਕਰਨੀ ਤੇਰੇ ਨਾਲ। ਵੇ ਬੋਲਾ ਹੋ ਗਿਆ ਵਾ, ਵੇਖਾਂ, ਮੈਂ ਤੈਨੂੰ ਆਖਣ ਡਈ ਆਂ।
ਕੀ ਐ, ਦੱਸੋ?
ਇੱਥੇ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਐ।
ਜਿਹੜੀ ਗੱਲ ਕਰਨੀ ਛੇਤੀ ਕਰੋ, ਮੈਂ ਵਿਹਲਾ ਨਹੀਂ ਹੈਗਾ।
ਅੱਛਾ, ਤੂੰ ਕਿਹੜਾ ਕੰਮ ਕਰਨ ਡਿਆ, ਵਿਹਲਾ ਨਹੀਂ ਹੈਗਾ? ਇੱਥੇ ਵੀ ਤੇ ਟਹਿਲਦਾ ਫਿਰਨ ਡਿਆ ਨਾ। ਮੇਰੇ ਨਾਲ ਜਰਾ ਕੁ ਸ਼ਹਿਰ ਚੱਲ, ਮੈਨੂੰ ਬੈਂਕ 'ਚ ਕੰਮ ਐ।
ਕੀ ਕੰਮ ਐ ਤੁਹਾਨੂੰ ਬੈਂਕ 'ਚ?
ਫੇਰ ਦੱਸਾਂਗੀ ਮੈਂ ਜਾ ਕੇ ਉੱਥੇ, ਤੂੰ ਹੁਣੇ ਪੁੱਛ ਕੇ ਕੀ ਲੈਣਾ ਵਾ?
ਮੰਮੀ, ਮੇਰੀ ਸੁਣੋ ਗੱਲ। ਮੇਰੇ ਕੋਲ ਨਹੀਂ ਜੇ ਜਾਇਆ ਜਾਂਦਾ।
ਕਿਉਂ, ਕੀ ਗੱਲ? ਬੜੇ ਤੂੰ ਜਵਾਬ ਦੇਨਾ ਠੋਕਵੇਂ ਮੈਨੂੰ।
ਮੈਂ ਦਵਾਂ ਨਾ, ਹੋਰ ਕੀ ਕਰਾਂ? ਆਪ ਤੁਸੀਂ ਮੰਨਦੇ ਸਾਡੀ ਕੋਈ ਗੱਲ?
ਤੇਰੀ ਬੜੀ ਤਬਾ ਵਿਗੜੀ, ਕਿਹੜੀ ਗੱਲੋਂ ਵਿਗੜੀ, ਮੈਨੂੰ ਦੱਸ ਤੇ ਸਹੀ।
ਓਸੇ ਗੱਲੋਂ ਈ, ਜਿਹੜੀ ਗੱਲ ਦਾ ਮੈਨੂੰ ਗੁੱਸਾ ਵਾ।
ਅੱਛਾ।
ਆਹੋ, ਹੁਣ ਜਿੱਦਾਂ ਤੁਸੀਂ ਚੱਲੋਗੇ ਓਦਾਂ ਈ ਅਸੀਂ ਚੱਲਣਾ ਵਾ।
ਚਲੋ ਠੀਕ।
ਮੇਰੇ ਵੱਲੋਂ ਜਾਓ ਭਾਵੇਂ ਨਾ ਜਾਓ।
ਅੱਛਾ।
ਮੈਂ ਨਹੀਂ ਜੇ ਜਾਣਾ ਹੈਗਾ।
ਤੇ ਮੈਂ ਤੇਰੀ ਮਾਂ ਨਹੀਂ ਹੈਗੀ? ਇਹਨਾਂ ਗੱਲਾਂ ਦਾ ਫੇਰ ਮੈਨੂੰ ਗੁੱਸਾ ਆਉਂਦਾ ਧੀਆਂ ਪੁੱਤਰਾਂ ਦੇ, ਜਿਹੜਾ ਅੱਜ ਨਹੀਂ ਤੂੰ ਆਖੇ ਲੱਗਣ ਡਿਆ ਮੇਰੇ ਨਾਲ, ਤੁਹਾਡੇ ਮਾਰੇ ਮੈਂ ਡਈ ਆਂ ਇੰਨਾ ਕਰਨ।
ਜਦੋਂ ਮਾਂ ਈ ਨਹੀਂ ਸੋਚਦੀ, ਤੁਸੀਂ ਤਾਂ ਮੰਨੋ ਨਾ ਸਾਡੀ।
ਆਹੋ, ਧੀਆਂ ਪੁੱਤਰ ਹੁਣ ਪਤਾ ਈ ਐ ਵੀ ਮਾਪਿਆਂ ਨਾਲੋਂ ਧੀਆਂ ਪੁੱਤਰ ਨਾ ਵੱਧ ਕੇ ਹੁੰਦੇ ਨੇ ਚਲਾਕ।
ਮੰਮੀ, ਚਲਾਕੀ ਇਹ ਚ ਕਾਹਦੀ ਹੋ ਗਈ ਭਲਾ?
ਜੇ ਮੈਂ ਉਹਨਾਂ ਦੇ ਨਾਂ ਪੈਲੀ ਲਵਾ ਦਾਂ ਤੇ ਫੇਰ ਤੂੰ ਖੁਸ਼ ਹੋ ਜਾਏਂਗਾ?
ਹਾਂ ਮੰਮੀ, ਹੋ ਜਾਵਾਂਗਾ, ਕਰਾਓ ਤੇ ਸਹੀ ਤੁਸੀਂ।
ਇਹ ਆਪਣੇ ਢਿੱਡ ਚੋਂ ਵਹਿਮ ਕੱਢ ਦੇ ਤੇ ਮੈਂ ਨਹੀਂ ਕਰਾਉਣੀ ਹੈਗੀ।
ਜੇ ਮੰਮੀ ਇਹ ਗੱਲ ਆ ਨਾ, ਤੇ ਫਿਰ ਅਸੀਂ ਵੀ ਨੀ ਤੁਹਾਡੇ ਕੁਝ ਲੱਗਦੇ। ਤੁਸੀਂ ਆਪਣੀਆਂ ਮਰਜ਼ੀਆਂ ਕਰੋ ਤੇ ਅਸੀਂ ਕਰਨੀਆਂ ਜੇ ਆਪਣੀਆਂ।
ਚਲੋ ਠੀਕ ਐ, ਏਡਾ ਰੋਹਬ ਨਾ ਪਾ ਮੇਰੇ ਤੇ, ਮੈਂ ਤੇਰਾ ਵੀ ਹੁੱਕਾ ਪਾਣੀ ਬੰਦ ਕਰ ਦੇਣਾ ਈ, ਫੇਰ ਵੇਖ ਲਈਂ।
ਕਰ ਲੋ ਜੇ ਹੁੰਦਾ ਤੇ।
ਤੇ ਕਰਾਂਗੇ ਕਿਸੇ ਟਾਈਮ ਨੂੰ ਕਿ ਇੱਥੇ ਬੈਠਿਆਂ ਥੋੜਾ ਹੋ ਜਾਣਾ ਵਾ, ਉਹ ਵੀ ਕੋਈ ਟਾਈਮ ਆ ਲੈਣ ਦੇ ਫੇਰ।
ਕੋਈ ਨਹੀਂ, ਵੇਖ ਲਾਂਗੇ ਜਦੋਂ ਆਏਗਾ ਟਾਈਮ। ਮੰਮੀ, ਤੁਸੀਂ ਵੇਖਿਓ ਇੱਕ ਦਿਨ ਪਛਤਾਉਣਾ ਏ। ਹੁਣ ਤੇ
ਚੱਲ ਕੋਈ ਗੱਲ ਨਹੀਂ, ਪਛਤਾਉਣਾ ਏ ਤੇ ਮੈਂ ਤੁਹਾਡੇ ਲਈ ਨਹੀਂ ਆ ਕਰਨਾ।
ਹੁਣ ਤੁਸੀਂ ਡੇ ਆਪਣੀਆਂ ਮਰਜ਼ੀਆਂ ਕਰਨ, ਮੁੜ ਕੇ ਵੇਖਿਓ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈਣੀਆਂ ਨੇ।
ਪਿੰਦਰ, ਤੈਨੂੰ ਅਜੇ ਅਕਲ ਹੈ ਨਹੀਂ ਇਹਨਾਂ ਗੱਲਾਂ ਦੀ। ਜਾ ਤੂੰ ਅਜੇ ਨਿਆਣਾ, ਤੈਨੂੰ ਮੈਂ ਸਮਝਾਉਣ ਡਈ ਆਂ।
ਓ ਮੰਮੀ, ਨਿਆਣਾ ਈ ਰਹਿਣਾ ਮੈਂ ਸਾਰੀ ਉਮਰ?
ਤੇ ਨਿਆਣਾ ਈ ਤੇ ਇਹੋ ਜਿਹੀਆਂ ਗੱਲਾਂ ਕਰਨਾ ਨਾ, ਜਦੋਂ ਟਾਈਮ ਆਏ ਨਾ ਫੇਰ ਪਤਾ ਲੱਗਦਾ ਹੁੰਦਾ। ਤੁਹਾਡੇ ਲਈ ਰਹਿ ਜਾਣੀ, ਮੈਂ ਕਿਤੇ ਲੈ ਨਹੀਂ ਜਾਣੀ।
ਓ ਮੰਮੀ, ਅਸੀਂ ਦੱਸੋ ਕੀ ਕਰਨੀ ਏ?
ਚੰਗਾ।
ਜਿਨ੍ਹਾਂ ਦਾ ਹੱਕ ਉਹਨਾਂ ਨੂੰ ਤੁਸੀਂ ਦੇਣ ਨਹੀਂ ਡਏ, ਤੁਹਾਡੇ ਲਈ ਡਈ ਆ।
ਇਹ ਵੀ ਏਡਾ ਕੰਜਰ ਹੋ ਗਿਆ, ਕਿਸੇ ਗੱਲ ਵੱਲ ਆਉਂਦਾ ਈ ਨਹੀਂ। ਪਤਾ ਨਹੀਂ ਕੀ ਸਿਰ 'ਚ ਪਾਇਆ ਇਹਦੇ 'ਚ ਉਹਨਾਂ ਨੇ।
ਰੋਜ਼ ਨੂੰ ਨਾ ਛੁੱਟੀ ਨਹੀਂ ਘਰ ਹੋਣੀ ਚਾਹੀਦੀ। ਛੁੱਟੀ ਹੋਏ ਤੇ ਦੋਵੇਂ ਭੈਣਾਂ ਰਲ ਕੇ ਨਾ ਮੇਰਾ ਤੇ ਜੀਣਾ ਹਰਾਮ ਕਰ ਦਿੰਦੀਆਂ ਨੇ। ਜੇ ਕੋਈ ਚੀਜ਼ ਵੜ ਜੇ ਵਿੱਚ ਤੇ ਫੇਰ। ਸਕੂਲੇ ਚੰਗੀ ਰਹਿੰਦੀ ਏ ਵੀ।
ਲਾ ਕੇ ਵੇਖਾਂ ਭਲਾ ਲਵ ਨੂੰ ਫੋਨ, ਚੁੱਕਦਾ ਈ ਹੈ ਨੀਗਾ। ਅੱਜ ਏਦਾਂ ਕਰਦਾ, ਜੇ ਤਾਂ ਨਾ ਚੁੱਕਿਆ ਨਾ ਤੇ ਸਿੱਧਾ ਈ ਚੱਲ ਜਾਣਾ ਵਾ। ਮੈਨੂੰ ਘਰੋਂ ਥੋੜੀ ਕੱਢ ਦੇਣ ਲੱਗੇ ਨੇ।
ਪਿੰਦਰ ਦਾ ਫੋਨ। ਜਦੋਂ ਇਹ ਚੁੱਕਣ ਨਹੀਂ ਡੇ, ਫੋਨ ਢੀਠਾਂ ਵਾਂਗੂ ਲਾਈ ਜਾਂਦੇ, ਲਾਈ ਜਾਂਦੇ ਆ। ਮਾਂ ਨੇ ਤੇ ਬੇਇੱਜ਼ਤੀ ਕਰਾ ਲਈ, ਲੱਗਦਾ ਇਹਨੇ ਵੀ ਬੇਇੱਜ਼ਤੀ ਕਰਾਉਣੀ ਆ। ਚੁੱਕ ਹੀ ਲੈਨੀ ਆ ਮੈਂ। ਹਾਂ ਵੇ ਦੱਸ ਕੀ ਗੱਲ ਆ, ਬਾਰ-ਬਾਰ ਫੋਨ ਲਾਈ ਜਾਣ ਡੇ ਓ?
ਸਤਿ ਸ਼੍ਰੀ ਅਕਾਲ ਭਾਬੀ।
ਕਾਹਦੀ ਸਾਡੀ ਸਤਿ ਸ਼੍ਰੀ ਅਕਾਲ? ਤੁਹਾਨੂੰ ਕਿੰਨੀ ਵਾਰੀ ਕਿਹਾ, ਢੀਠਾਂ ਵਾਂਗੂ ਫੋਨ ਲਾਈ ਜਾਂਦੇ ਆ, ਜੇ ਬੰਦਾ ਇੱਕ ਵਾਰੀ ਨਹੀਂ ਚੁੱਕਦਾ ਤੇ ਨਾ ਹਲਾਏ।
ਭਾਬੀ ਜੀ, ਐਵੇਂ ਤੁਸੀਂ ਗੁੱਸਾ ਕਰੀ ਜਾਂਦੇ ਹੋ, ਮੇਰੀ ਲਵ ਨਾਲ ਗੱਲ ਕਰਾਇਓ ਹਾਂ।
ਉਹਨੇ ਨਹੀਂ ਜੇ ਗੱਲ ਕਰਨੀ, ਉਹ ਨਾ ਘਰ ਹੈਗਾ ਜੇ। ਜੇ ਉਹ ਘਰ ਹੁੰਦੇ ਨਾ, ਉਹਨਾਂ ਤਾਂ ਵੀ ਨਹੀਂ ਤੁਹਾਡੇ ਨਾਲ ਗੱਲ ਕਰਨੀ। ਜਦੋਂ ਤੁਹਾਡੇ ਨਾਲ ਸਾਡਾ ਕੋਈ ਰਿਸ਼ਤਾ ਹੀ ਮੁੱਕ ਗਿਆ, ਕਾਹਤੋਂ ਫੋਨ ਲਾਈ ਜਾਂਦੇ ਹੋ?
ਭਾਬੀ ਜੀ, ਤੁਸੀਂ ਐਵੇਂ ਇੰਨਾ ਗੁੱਸੇ ਚ ਆਈ ਜਾਂਦੇ ਹੋ, ਮੇਰੀ ਇੱਕ ਵਾਰੀ ਗੱਲ ਤੇ ਸੁਣੋ, ਮੈਂ ਤੁਹਾਡੇ ਨਾਲ ਕੋਈ ਸਲਾਹ ਕਰਨੀ ਹੈ।
ਕੀ ਸਲਾਹ ਕਰਨੀ ਆ? ਹੁਣ ਵੀ ਕੁਝ ਮਗਰ ਛੱਡਿਆ ਜੇ? ਸਾਨੂੰ ਜੀਣ ਜੋਗਾ ਵੀ ਛੱਡਣਾ ਕਿ ਨਹੀਂ? ਤੁਸੀਂ ਆਂਦੇ ਹੋਣੇ ਆ ਵੀ ਜਿਹੜੀ ਰਹਿੰਦੀ ਪੈਲੀ ਉਹ ਵੀ ਸਾਡੇ ਨਾਂ ਕਰਾ ਦਿਓ, ਤੁਹਾਡੀ ਭੁੱਖ ਨਹੀਂ ਜਾਣੀ ਹੈਗੀ।
ਉਹ ਭਾਬੀ ਜੀ, ਤੁਸੀਂ ਆਹ ਕਿੱਦਾਂ ਦੀ ਗੱਲ ਕਰਨ ਡੇ ਹੋ? ਵਾਹਿਗੁਰੂ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੀ ਹੈਗਾ ਏ।
ਜੇ ਸਭ ਕੁਝ ਦਿੱਤਾ ਵਾ ਤੇ ਤਾਂ ਵੀ ਤੁਸੀਂ ਝੱਖਾਂ ਮਾਰਨ ਡੇ ਹੋ। ਅਸੀਂ ਨਾ ਜੇ ਹੁਣ ਤੂੰ ਫੋਨ ਕੀਤਾ ਨਾ ਤੇ ਥਾਣੇ ਹੀ ਲਿਖਾ ਦੇਣਾ ਵੀ ਸਾਨੂੰ ਧਮਕੀਆਂ ਦੇਣ ਡੇ ਆ। ਕਿੱਡਾ ਪਖੰਡ ਫੜਿਆ ਵਾ, ਫੋਨ ਲਾਈ ਜਾਂਦੇ, ਲਾਈ ਜਾਣ ਡੇ ਆ।
ਉਹ ਭਾਬੀ ਜੀ, ਮੇਰੀ ਗੱਲ ਤੇ ਸੁਣੋ। ਲੈ ਫੋਨ ਕੱਟਤਾ। ਏਦਾਂ ਨਹੀਂ ਗੱਲ ਬਣਨੀ, ਮੈਨੂੰ ਉੱਥੇ ਜਾਣਾ ਹੀ ਪੈਣਾ। ਸਾਡਾ ਕੋਈ ਕਸੂਰ ਵੀ ਹੈ ਨਹੀਂ ਤੇ ਵੇਖ ਲਾ ਅਗਲੇ ਗੱਲਾਂ ਕਰੀ ਜਾਂਦੇ ਨੇ। ਉਹ ਵੀ ਹੈ ਵੀ ਸੱਚੇ ਨੇ, ਜਦੋਂ ਗੱਲਾਂ ਘਰ ਛੜੀਆਂ ਉਹੋ ਜਿਹੀਆਂ ਕੀਤੀਆਂ ਮੰਮੀ ਨੇ ਤੇ ਭੁਗਤਣੀਆਂ ਹੁਣ ਸਾਨੂੰ ਪੈਣ ਡਈਆਂ ਨੇ। ਉਹ ਨਵਦੀਪ, ਨਵਦੀਪ!
ਹਾਂਜੀ, ਦੱਸੋ।
ਮੇਰੇ ਨਾ ਕੱਪੜੇ ਕੱਢ, ਮੈਂ ਤਿਆਰ ਹੋ ਕੇ ਨਾ ਤੇ ਲਵ ਹੁਣਾਂ ਕੋਲੋਂ ਹੋ ਕੇ ਆਵਾਂ।
ਮੈਂ ਤੇ ਤੁਹਾਨੂੰ ਪਿੰਦਰ ਉਦਣ ਦੀ ਕਹਿਣ ਦੀ ਆ ਕਿ ਜਾਓ ਉੱਥੇ ਬਹਿ ਕੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਆਓ, ਫੋਨਾਂ ਤੇ ਥੋੜੀ ਗੱਲਾਂ ਹੁੰਦੀਆਂ ਵਾ।
ਫੋਨ ਹੁਣ ਲਾਇਆ ਸੀ, ਚੁੱਕ ਲਿਆ ਉਹਨਾਂ ਨੇ, ਪਰ ਚੁੱਕਿਆ ਭਾਬੀ ਨੇ, ਪਰ ਗੱਲਾਂ ਬੜੀਆਂ ਕੀਤੀਆਂ ਉਹਨਾਂ ਅੱਗੋਂ।
ਬੇਇੱਜ਼ਤੀ ਕਰਾਉਣੀ ਸੀ ਤੁਸੀਂ, ਕਰਾ ਲਈਏ, ਉਹ ਉੱਥੇ ਇੱਕੋ ਵਾਰੀ ਜਾ ਕੇ ਕਰਾ ਲੈਂਦੇ।
ਪਰ ਨਵਦੀਪ, ਇਹ ਚ ਦੱਸ ਕੀ ਕਸੂਰ ਹੈ ਸਾਡਾ?
ਪਰ ਪਿੰਦਰ, ਹੁਣ ਸਾਡਾ ਤੇ ਭਾਵੇਂ ਕਸੂਰ ਨਹੀਂ ਹੈਗਾ, ਪਰ ਅਗਲਿਆਂ ਨੂੰ ਕੀ ਪਤਾ ਵਾ।
ਲਵ ਹੈ ਨਹੀਂ ਘਰ, ਜੇ ਕਿਤੇ ਉਹਦੇ ਨਾਲ ਗੱਲ ਹੁੰਦੀ ਨਾ, ਉਹਨੇ ਨਹੀਂ ਏਦਾਂ ਕਰਨਾ। ਭਾਬੀ ਨੇ ਤੇ ਮੇਰੀ ਗੱਲ ਹੀ ਨਹੀਂ ਸੁਣੀ। ਅਗਲੇ ਪਤਾ ਕੀ ਕਹਿਣ ਡੇ ਨੇ? ਆਂਦੇ ਤੁਹਾਡਾ ਕੀ ਇਰਾਦਾ ਵੀ ਜਿਹੜੀ ਰਹਿ ਗਈ ਉਹ ਵੀ ਤੁਹਾਡੇ ਨਾਂ ਲਵਾ ਦਈਏ। ਉਹ ਮੈਂ ਕਿਹਾ ਮੇਰੀ ਗੱਲ ਤੇ ਸੁਣੋ, ਅਗਲੇ ਫੋਨ ਕੱਟਤਾ। ਤੇ ਮੈਂ ਕਿਹਾ ਵੀ ਏਦਾਂ ਨਹੀਂ ਗੱਲ ਬਣਨੀ, ਜਾਣਾ ਹੀ ਪੈਣਾ ਉੱਥੇ।
ਅਗਲੇ ਸੱਚੇ ਨੇ, ਜੋ ਝੂਠੇ ਹੋਣ ਤਾਂ ਉਹਨਾਂ ਨੂੰ ਕਹਿੰਦੇ ਵੀ ਚੰਗੇ ਲੱਗੀਏ। ਉਹਨਾਂ ਨੇ ਕਿੱਥੋਂ ਸਾਡੀ ਗੱਲ ਸੁਣਨੀ ਆ? ਇਹ ਹੁਣ ਜਾ ਕੇ ਤੁਹਾਨੂੰ ਉਹਨਾਂ ਦਾ ਗੁੱਸਾ ਠੰਡਾ ਕਰਨਾ ਪੈਣਾ ਵਾ। ਮੈਂ ਤੁਹਾਨੂੰ ਦਿੰਨੀ ਆ ਕੱਪੜੇ ਤੇ ਜਾਓ ਤੁਸੀਂ।
ਕੱਢ, ਕੱਢ। ਜੇ ਤਾਂ ਲਵ ਮੰਨ ਗਿਆ ਨਾ, ਤਾਂ ਉਹਨੂੰ ਮੈਂ ਨਾਲ ਹੀ, ਨਹੀਂ, ਆਹ ਵਾਲੀ ਵੇਖ ਲੈ।
ਪਾ ਲਓ, ਕੁਛ ਨਹੀਂ ਹੁੰਦਾ ਹੁਣ।
ਮੈਂ ਕਹਿੰਦਾ, ਜੇ ਤਾਂ ਲਵ ਮੰਨ ਗਿਆ ਤੇ ਮੇਰਾ ਇਰਾਦਾ ਉਹਨੂੰ ਨਾਲ ਹੀ ਲੈ ਆਵਾਂ ਆਇਆ ਨੂੰ।
ਵੇਖ ਲਿਓ ਗੱਲ।
ਤੇ ਕਰ ਕਰਾ ਕੇ ਨਾ, ਤੇ ਮੰਮੀ ਕੋਲੋਂ ਕੰਮ ਕਰਾ ਕੇ ਪਰਾਂ ਮਾਰੀਏ।
ਵੇਖ ਲਓ।
ਜੇ ਕਿਤੇ ਉਦਣ ਰਹਿ ਪੈਂਦਾ ਨਾ ਇੱਥੇ ਤੇ ਹੱਲ ਹੋ ਜਾਣਾ ਸੀ। ਮੈਂ ਉਹਨੂੰ ਬੜਾ ਜ਼ੋਰ ਲਾਇਆ, ਮੈਂ ਕਿਹਾ ਵੀ ਨਾ ਜਾ, ਨਾ ਜਾ।
ਅਗਲੇ ਨੇ ਹੁਣ ਆਪਣਾ ਘਰ ਵੀ ਵੇਖਣਾ ਵਾ, ਮੰਮੀ ਦੇ ਮੂੰਹ ਵੱਲ ਥੋੜੀ ਵੇਂਹਦੇ ਰਹਿਣਾ ਵਾ।
ਚੱਲ ਆਪ ਕਈ ਹੋਰ ਸੋਚੀਦਾ ਤੇ ਹੋ ਹੋਰ ਕੁਝ ਜਾਂਦਾ ਏ।
ਗੁਰਲੀਨ, ਇੱਧਰ ਆ।
ਮੇਰਾ ਜੀ ਕਰਨ ਡਿਆ ਵੀ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਤਾ, ਸਿਰ ਪਾੜ ਦੇਣਾ ਈ ਜੇ ਕਿਤੇ ਸਾਹਮਣੇ ਹੁੰਦੇ।
ਓਏ ਹੌਸਲੇ ਨਾਲ, ਕਿਹਦਾ ਸਿਰ ਪਾੜ ਦੇਣਾ ਵਾ? ਕੀ ਗੱਲ ਕੀ ਹੋਈ ਆ? ਕੋਈ ਪਤਾ ਤਾਂ ਲੱਗੇ ਕਿਹਦਾ ਫੋਨ ਈ।
ਫੋਨ ਕਿਹਦਾ ਵਾ? ਭੂਆ ਦਾ ਹੀ ਆਉਣ ਡਿਆ, ਪਿੰਦਰ ਡਿਆ ਜੇ ਫੋਨ ਲਾਉਣ। ਮੈਂ ਹਾਰ ਕੇ ਅੱਜ ਚੁੱਕ ਵੀ ਲਿਆ ਵਾ। ਤੁਹਾਨੂੰ ਮੈਂ ਕਿਹਾ ਵੀ ਬਲੌਕ ਲਿਸਟ 'ਚ ਪਾ ਦਈਏ ਉਹਨਾਂ ਦਾ ਨੰਬਰ।
ਯਾਰ, ਮੈਨੂੰ ਇਹਨਾਂ ਦੀ ਇਹ ਨਹੀਂ ਸਮਝ ਲੱਗਦੀ ਵੀ ਇਹਨਾਂ ਦਾ ਦਿਮਾਗ ਜ਼ਿਆਦਾ ਖਰਾਬ ਹੋਣ ਡਿਆ ਵਾ। ਜਦੋਂ ਇੱਕ ਵਾਰੀ ਕਿਹਾ ਵੀ ਸਾਡੇ ਨਾਲ ਨਾ ਤਾਣਾ ਖਾਨੀ ਕਰੋ, ਨਾ ਬਾਰ-ਬਾਰ ਛੇੜਖਾਨੀਆਂ ਕਰੋ, ਪਰ ਸਮਝ ਹੀ ਨਹੀਂ ਪੈਣ ਡਈ ਇਹਨਾਂ ਦੀ। ਜਾਪਦਾ ਨਾ ਏਦਾਂ ਨਹੀਂ ਮੰਨਣਾ ਮੈਨੂੰ ਲੱਗਦਾ।
ਮੰਨਣਾ ਕੀ ਆ? ਤੁਸੀਂ ਮੇਰੀ ਗੱਲ ਮੰਨਦੇ ਹੋ? ਤੁਸੀਂ ਪਤਾ ਨਹੀਂ ਕਿਹੜੀ ਆਸ 'ਚ ਜੀਣ ਡੇ ਹੋ। ਜਦੋਂ ਮੈਂ ਕਿਹਾ ਜਿੰਨੇ ਵੀ ਨੰਬਰ ਹੈਗੇ ਨਾ, ਸਾਰੇ ਉਹਨਾਂ ਦੇ ਬਲੌਕ ਲਿਸਟ 'ਚ ਪਾ ਦਿਓ, ਤੁਸੀਂ ਨਹੀਂ ਪਾਉਂਦੇ ਹੈਗੇ।
ਉਹ ਮੈਂ ਤੇ ਆਹਨਾ ਵਾਂ ਵੀ ਸ਼ਾਇਦ ਇਹਨਾਂ ਨੂੰ ਹੁਣ ਹੀ ਸਮਝ ਆ ਜੇ। ਕਹਿੰਦੇ ਹੁੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਆ ਜੇ, ਤੇ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਪਰ ਇਹਨਾਂ ਦਾ ਵਾਕਈ ਹਾਲ, ਇਹ ਸਾਰੇ ਜਾਪਦੇ ਇੱਕੋ ਜਿਹੇ ਹੋ ਗਏ ਆ ਮੇਰੇ ਹਿਸਾਬ ਨਾਲ। ਜੇ ਇਹਨਾਂ ਨੂੰ ਇੰਨੀ ਫਿਕਰ ਆ ਤੇ ਇੱਥੇ ਆਣ ਕੇ ਵੀ ਗੱਲ ਕਰ ਹੀ ਸਕਦੇ ਆ। ਅਸੀਂ ਕਿਹੜੇ ਅੱਗੇ ਹੱਥ 'ਚ ਡੰਡੇ ਫੜੇ ਆ ਵੀ ਸਿਰ 'ਚ ਮਾਰ ਦੇਣੇ ਆ? ਅਸੀਂ ਮੂਰਖ ਥੋੜਾ ਅੱਗੇ ਵੀ ਆਣ ਕੇ ਉਹਨੂੰ ਦੱਸਣ ਤੇ ਸਹੀ ਵੀ ਜੇ ਅਗਲੇ ਨੂੰ ਗਲਤੀ ਦਾ ਕੋਈ ਅਹਿਸਾਸ ਆ ਜਾਂ ਕੋਈ ਸਮਝ ਖਾਨੇ ਪਈ ਆ। ਪਰ ਹੈ ਕਿਤੇ ਮਿੰਟ ਕੁ ਬਾਅਦ ਹੁੰਦਾ ਤੇ ਫੋਨ ਨੂੰ ਬਟਨ ਜਿਹਾ ਦੱਬ ਦਿੰਦੇ ਆ ਤੇ ਕੋਈ ਹੋਰ ਹੀ ਬਿਪਤਾ 'ਚ ਪਾ ਦਿੰਦੇ ਆ।
ਮੈਂ ਨੰਬਰ ਬਲੌਕ ਲਿਸਟ 'ਚ ਪਾਤਾ ਜੀ, ਤੇ ਨਾਲੇ ਕਿਹੜੇ ਨੱਕ ਨਾਲ ਇੱਥੇ ਆਉਣ?
ਇਹਨਾਂ ਦਾ ਤੇ ਉਹ ਆ ਵੀ ਨਾ ਆਪ ਚੈਨ ਨਾਲ ਰਹਿਣ ਦੇਣਾ ਤੇ ਨਾ ਅਗਲੇ ਨੂੰ ਰਹਿਣ ਦੇਣਾ। ਜਦੋਂ ਰੋਟੀ ਟੁੱਕ ਦਾ ਟਾਈਮ ਹੁੰਦਾ, ਉਦੋਂ ਕੋਈ ਨਾ ਕੋਈ ਫੋਨ ਖੜਕਾ ਦਿੰਦੇ ਆ ਤੇ ਫੇਰ ਉੱਥੇ ਦੀ ਉੱਥੇ ਭੁੱਖ ਮਾਰੀ ਜਾਂਦੀ ਹੈ।
ਭੁੱਖ ਮਾਰੀ ਜਾਂਦੀ ਹੈ। ਮੈਂ ਸਵੇਰੇ ਚੰਗਾ ਭਲਾ ਝਾੜੂ ਲਾਉਣ ਡਈ ਆ ਨਾ, ਤੇ ਮੇਰੇ ਨੂੰ ਜਦੋਂ ਹੀ ਇਦਾਂ ਇਹਨਾਂ ਦਾ ਫੋਨ ਆ ਜਾਂਦਾ, ਮੇਰਾ ਤੇ ਕਿਸੇ ਕੰਮ ਨੂੰ ਨਹੀਂ ਜੀ ਕਰਦਾ।
ਕੀ ਕਰੇ ਹੁਣ, ਕਿ ਰਿਸ਼ਤੇਦਾਰ ਨੂੰ ਦੱਸੇ, ਹੋਰ ਨੂੰ ਵੀ ਮੰਨ ਲਓ ਵਿੱਚ ਪਾ ਲੇ, ਤੇ ਉਹਨੇ ਕਹਿਣਾ ਪਹਿਲਾਂ ਤੇ ਮੇਰੇ ਮੈਂ ਪ੍ਰੇਮ ਪਿਆਰ ਬੜਾ ਸੀ ਇਹਨਾਂ ਦਾ, ਕਦੀ ਉਹ ਇੱਧਰ ਆ ਗਏ ਪਿੰਦਰ ਹੋਣੀ, ਕਦੀ ਇਹ ਲਵ ਉੱਥੇ ਚਲੇ ਗਏ ਆ। ਅਗਲਾ ਵੀ ਮੁੜ ਕੇ ਆਂਹਦਾ ਵੀ ਹੁਣ ਇਹਨਾਂ 'ਚ ਕੀ ਪਤਾ ਕੀ ਹੋਇਆ ਵਾ ਕੀ ਨਹੀਂ, ਚੰਗੇ ਲੱਗੀਦਾ ਵਾ?
ਤੁਸੀਂ ਪਿਆਰ ਪਾਉਂਦੇ ਸੀ। ਕਦੀ ਚਲ ਗਏ ਤੇ ਕਦੀ ਆ ਗਏ, ਮੈਂ ਨਹੀਂ ਪਾਉਂਦੀ। ਮੈਂ ਤੁਹਾਨੂੰ ਬਥੇਰੀ ਵਾਰੀ ਕਿਹਾ ਸੀ ਵੀ ਥੋੜਾ ਹਟ ਕੇ ਰਹੋ।
ਉਹ ਰਿਸ਼ਤੇਦਾਰੀਆਂ ਪ੍ਰੇਮ ਪਿਆਰ ਦੀਆਂ ਹੁੰਦੀਆਂ ਨੇ ਗੁਰਲੀਨ, ਮੈਂ ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਰਦਾ ਵਾਂ ਵੀ ਬੰਦੇ ਨੂੰ ਹਮੇਸ਼ਾ ਜਿਹੜਾ ਵਾ ਬੰਦਾ ਹੀ, ਇਨਸਾਨ ਹੀ ਕੰਮ ਆਉਂਦਾ ਵਾ, ਬਾਕੀ ਕੋਈ ਨਹੀਂ ਆਉਂਦਾ ਹੈਗਾ। ਜ਼ਮੀਨ ਜਾਇਦਾਦਾਂ ਤੇ ਇੱਥੇ ਰਹਿਣੀਆਂ, ਨਾ ਸਾਡੇ ਵੱਡੇ ਵਡੇਰਿਆਂ ਨਾਲ ਗਈਆਂ ਤੇ ਨਾ ਸਾਡੇ ਨਾਲ ਜਾਣੀਆਂ ਨੇ।
ਕੀ ਪਤਾ ਨਾਲ ਖੜਨੀ ਹੋਏ ਭੂਆ ਨੇ। ਸਵੇਰੇ ਤੁਹਾਡੀ ਚਾਚੀ ਮਿਲੀ ਸੀ, ਮੈਨੂੰ ਪੁੱਛਣ ਡਈ, ਆਂਹਦੀ ਕਵਲ ਵਾਲੀ ਤੇ ਪੈਲੀ ਨਾਂ ਕਰਾ ਲਈ ਤੇ ਭੂਆ ਵਾਲੀ ਵੀ ਕਰਾ ਲੈਣੀ ਸੀ। ਤੇ ਨਾਲੇ ਹੱਸਦੀ ਸੀ, ਉਹਨੂੰ ਪਤਾ ਸੀ ਭੂਆ ਦੀਆਂ ਕਰਤੂਤਾਂ ਦਾ। ਤੇ ਮੈਨੂੰ ਆਂਹਦੀ ਹੋਣੀ ਆ ਵੀ ਕੋਈ ਗੱਲ ਕਰੇ, ਮੈਂ ਨਹੀਂ ਗੱਲ ਕੀਤੀ, ਮੈਂ ਤਾਂ ਪੱਲਾ ਹੀ ਨਹੀਂ ਫੜਾਇਆ।
ਤੂੰ ਨਾ ਮੂੰਹੋਂ ਕੋਈ ਵੀ ਗੱਲ ਫਾਲਤੂ ਨਾ ਕੱਢੀਂ ਹੈਗਾ, ਠੀਕ ਹੈ? ਜੋ ਕੁਝ ਚੱਲਣ ਡਿਆ, ਲੋਕਾਂ ਨੂੰ ਭਿਣਕ ਤੇ ਨਿਕਲ ਹੀ ਜਾਂਦੀ, ਉਹੋ ਜਿਹੀਆਂ ਗੱਲਾਂ ਦੱਬੀਆਂ ਨਹੀਂ ਰਹਿੰਦੀਆਂ ਹੈਗੀਆਂ। ਪਰ ਤੂੰ ਨਹੀਂ ਆਪਣੇ ਕੋਲ ਮੂੰਹੋਂ ਬਾਹਰ ਲਫ਼ਜ਼ ਕੋਈ ਫਾਲਤੂ ਕੱਢਣਾ।
ਘਰ ਨਹੀਂ ਪਤਾ ਹੁੰਦਾ, ਬਾਹਰ ਸਾਰਿਆਂ ਨੂੰ ਪਤਾ ਹੁੰਦਾ ਵੀ ਕੀ ਇਹਨਾਂ ਦੇ ਘਰ ਚੱਲਣ ਡਿਆ।
ਉਹ ਹੈ ਤੇ ਸਹੀ, ਹੁਣ ਕੀ ਢੋਲ ਵਜਾ ਕੇ ਦੱਸੀਏ ਕਿ ਜਾਂ ਉੱਤੇ ਛੱਤ ਚੜ੍ਹ ਕੇ ਰੌਲਾ ਪਾਈਏ? ਕਿਸੇ ਨੇ ਕੁਝ ਨਹੀਂ ਨਿਬੇੜਨਾ ਹੁੰਦਾ, ਆਪਣੇ ਮਸਲੇ ਆਪ ਹੀ ਨਿਬੇੜਨੇ ਪੈਂਦੇ ਆ। ਤੇ ਤੂੰ ਐਵੇਂ ਨਾ ਕੋਈ ਆਂਢ ਗੁਆਂਢ ਕੋਈ ਇਹੋ ਜਿਹੀ ਗੱਲ ਨਾ ਮੂੰਹੋਂ ਕੱਢੀਂ ਹੈਗਾ। ਲੋਕੀ ਵੇਂਹਦੇ ਨੇ ਅੱਜ ਕੱਲ੍ਹ ਤਮਾਸ਼ਾ, ਸਾਰੇ ਅੱਗ ਲਾਉਣ ਵਾਲੇ ਹੁੰਦੇ ਆ, ਕੋਈ ਵੀ ਬੁਝਾਉਣ ਵਾਲਾ ਨਹੀਂ ਆ ਤੇ ਨਾ ਹੀ ਕੋਈ ਰਿਸ਼ਤੇ ਨੂੰ ਬਚਾਉਂਦਾ ਵਾ।
ਨਹੀਂ, ਇਹਨੂੰ ਫੜ ਕੇ ਬੈਠੀ ਏਂ, ਤੈਨੂੰ ਕੋਈ ਕੰਮ ਹੈ ਨਹੀਂਗਾ? ਤੇ ਨਾਲੇ ਉਹ ਕਿੱਥੇ ਗਿਆ ਵਾ? ਮੈਂ ਉਦੋਂ ਦੀ ਆਖਣ ਡਈ ਆ ਵੀ ਮੇਰੇ ਨਾਲ ਬੈਂਕ 'ਚ ਚੱਲ, ਤੇ ਆਪ ਕਿਤੇ ਉੱਡ ਗਿਆ ਵਾ ਤਿਆਰ ਸ਼ਿਆਰ ਹੋ ਕੇ।
ਜਾਣਾ ਮੰਮੀ ਕਿੱਥੇ ਆ? ਜਿਹੜੇ ਤੁਸੀਂ ਰਾਹ 'ਚ ਕੰਡੇ ਖਿਲਾਰੇ ਨਾ, ਉਹ ਇਕੱਠੇ ਕਰਨ ਗਏ ਆ।
ਕਿਹੜੇ ਮੈਂ ਕੰਡੇ ਖਿਲਾਰੇ ਨੇ? ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰ, ਐਵੇਂ ਬੁਝਾਰਤਾਂ ਜਿਹੀਆਂ ਨਾ ਪਾ ਕੇ ਮੈਨੂੰ ਦੱਸ।
ਪਤਾ ਤੇ ਤੁਹਾਨੂੰ ਵੀ ਸਾਰਾ ਹੈਗਾ ਵਾ ਕਿ ਮੈਂ ਕਿਹੜੀ ਗੱਲ ਕਰਨ ਡਈ ਆ। ਜੇ ਸਿੱਧੀ ਮੇਰੇ ਮੂੰਹੋਂ ਸੁਣਨੀ ਆ ਨਾ, ਤੇ ਮੈਂ ਤੁਹਾਨੂੰ ਦੱਸ ਦੇਣੀ ਆ, ਲਵ ਵੀਰ ਜੀ ਹੁਣਾਂ ਕੋਲ ਗਏ ਨੇ ਉਹ। ਉਹਨਾਂ ਨੂੰ ਫੋਨ ਲਾਉਂਦੇ ਸੀ ਤੇ ਉਹ ਚੁੱਕਦੇ ਹੀ ਨਹੀਂ ਆ।
ਤੇਰਾ ਬੇੜਾ ਗਰਕ ਜੇ ਇਹੋ ਜਿਹੇ, ਇਹੋ ਹੀ ਤਾਂ ਨਿਆਣਪੁਣੇ ਦੀਆਂ ਗੱਲਾਂ ਨੇ। ਇਹਨੂੰ ਕੀ ਲੋੜ ਸੀ ਉਹਨਾਂ ਦੇ ਵਿੱਚ ਬਦੋ ਬਦੀ ਜਾਣ ਦੀ? ਉਹਨਾਂ ਨੂੰ ਲੋੜ ਹੁੰਦੀ ਤੇ ਸਾਡੇ ਘਰ ਆਉਂਦੇ। ਇਹੋ ਹੀ ਤਾਂ ਮੈਂ ਸਮਝਾਉਣੀ ਆ ਇਹਨੂੰ ਵੀ ਤੈਨੂੰ ਕੋਈ ਅਕਲ ਹੈ ਨਹੀਂਗੀ। 10 ਦਿਨ ਨਾ ਆਉਂਦੇ, ਮਹੀਨਾ ਸਾਡੇ ਨਾਲ ਮੂੰਹ ਵਟਿਆ ਰਹਿੰਦਾ, ਆਪੇ ਉਹਨਾਂ ਨੇ ਸਹੀ ਹੋ ਜਾਣਾ। ਹੁਣ ਆਪਣੀ ਲੋੜ ਨੂੰ ਉਹਨਾਂ ਨੇ ਆਉਣਾ ਸੀ। ਜੇ ਮੈਂ ਤੁਹਾਨੂੰ ਇਹੋ ਜਿਹੀਆਂ ਮੱਤਾਂ ਨਾ ਦਿਆਂ, ਤੁਸੀਂ ਤੇ ਉਂਝ ਹੀ ਸਾਰਾ ਘਰ ਲੁਟਾ ਛੱਡੋ।
ਆਹੋ ਮੰਮੀ, ਅਸੀਂ ਏਡੇ ਸ਼ਦਾਈ ਆ ਨਾ ਵੀ ਜਿਹੜਾ ਸਾਰਾ ਘਰ ਲੁਟਾ ਦੇਣਾ ਵਾ।
ਮੇਰੀ ਸੁਣ ਗੱਲ, ਉਹ ਗੱਲ ਫੇਰ ਉੱਥੇ ਹੀ ਆਉਂਦੀ, ਤੁਹਾਨੂੰ ਕੀ ਪਤਾ ਇਹਨਾਂ ਡੂੰਘੀਆਂ ਗੱਲਾਂ ਦਾ? ਜਿੱਥੋਂ ਤੱਕ ਮੈਂ ਸੋਚਨੀ ਆ, ਤੁਸੀਂ ਤਾਂ ਬਦੋ ਬਦੀ ਵੜਦੇ ਹੋ ਉਹਨਾਂ ਦੇ ਵਿੱਚ।
ਮੰਮੀ, ਸਾਰੀ ਦੁਨੀਆ ਜਿਹਦੀ ਚੀਜ਼ ਹੈਗੀ ਉਹਨੂੰ ਹੀ ਦਿੰਦੀ ਆ। ਤੁਸੀਂ ਇਕੱਲਿਆਂ ਨੇ ਵੱਖਰੀ ਰੱਟ ਫੜੀ ਏ ਕਿ ਮੈਂ ਆਪਣੇ ਹਿੱਸੇ ਦੀ ਪੈਲੀ ਨਹੀਂ ਦੇਣੀ ਉਹਨਾਂ ਨੂੰ। ਕੀ ਗੱਲ, ਸਾਡੇ ਕੋਲ ਕੁਝ ਨਹੀਂ ਹੈਗਾ?
ਹੈਗਾ ਤੇ ਸਭ ਕੁਛ ਹੀ ਹੈ, ਪਰ ਪਿਛਲਿਆਂ ਤੇ ਵੀ ਰੋਹਬ ਰੱਖਣਾ ਚਾਹੀਦਾ ਹੈ। ਥੋੜਾ ਜਿਹਾ ਪੈਰ ਨਾਲ ਉਹਨਾਂ ਨੂੰ ਦੱਬਣਾ ਚਾਹੀਦਾ ਹੈ, ਕਿਉਂਕਿ ਲੋੜ ਹੁੰਦੀ ਹੈ। ਅਜੇ ਤੇ ਤੂੰ ਨਿਆਣ ਸਿਆਣੀ ਨਾ, ਤੈਨੂੰ ਨਹੀਂ ਪਤਾ, ਉਹ ਆਉਂਦੇ ਨੇ, ਤੂੰ ਜਾਨੀ, ਮਿਲ ਗਿਲ ਲੈਂਦੇ ਹੋ, ਕੱਲ ਨੂੰ ਤੈਨੂੰ ਵੀ ਲੋੜ ਪੈਣੀ ਹੈ ਵੀ ਕੀ ਹੁੰਦੇ ਨੇ ਪਿਛਲੇ।
ਮੰਮੀ, ਕਿਤੇ ਨਹੀਂ ਕੁਝ ਹੁੰਦਾ ਹੈਗਾ। ਜਦੋਂ ਮਿਲਦੇ ਵਰਤਦੇ ਨੇ, ਫੇਰ ਇਹੋ ਜਿਹਾ ਕੰਮ ਕਰਨ ਦੀ ਲੋੜ ਹੀ ਕੀ ਆ ਸਾਨੂੰ?
ਫੇਰ ਉੱਥੇ ਗੱਲ ਆ ਗਈ, ਤੁਸੀਂ ਅਜੇ ਨਿਆਣੇ ਹੋ, ਤੁਹਾਨੂੰ ਇਹਨਾਂ ਡੂੰਘੀਆਂ ਗੱਲਾਂ ਦਾ ਨਹੀਂ ਪਤਾ ਹੈਗਾ। ਤੁਰਦਿਆਂ ਫਿਰਦਿਆਂ ਤੇ ਸਾਰੇ ਮਿਲਦੇ ਵਰਤਦੇ ਨੇ, ਮੁੜ ਕੇ ਨਹੀਂ ਕੋਈ ਪੁੱਛਦਾ ਹੁੰਦਾ ਅਗਲੀ ਪੀੜ੍ਹੀ ਨੂੰ।
ਚਲੋ ਠੀਕ ਹੈ, ਚੰਗਾ। ਤੁਸੀਂ ਕਿਹੜੀ ਕਿਸੇ ਕੰਜਰ ਦੀ ਮੰਨਣੀ ਆ ਵੀ ਕੋਈ ਸਾਨੂੰ ਕੁਝ ਕਹਿਣ ਡਿਆ ਵਾ ਤੇ ਮੈਂ ਉਹਨਾਂ ਦੀ ਮੰਨ ਲਾਂ। ਕਰਨੀਆਂ ਤੇ ਤੁਸੀਂ ਆਪਣੀਆਂ ਮਰਜ਼ੀਆਂ ਹੁੰਦੀਆਂ ਵਾ।
ਮੰਨਣ ਨੂੰ ਤੇ ਮੈਂ ਮੰਨਨੀ ਆ, ਕਦੋਂ ਮੈਂ ਆਂਹਦੀ ਵੀ ਨਹੀਂ ਮੈਂ ਧੀਆਂ ਨੂੰਹਾਂ ਪੁੱਤਰਾਂ ਦੀ ਮੰਨਦੀ, ਪਰ ਉਹ ਮੈਨੂੰ ਦੱਸ ਕੇ ਗਿਆ ਵਾ ਕੰਜਰ।
ਤੇ ਮੰਮੀ, ਫਿਰ ਜਦੋਂ ਤੁਸੀਂ ਉਹਨਾਂ ਦੀ ਨਹੀਂ ਮੰਨਦੇ, ਤੁਹਾਨੂੰ ਕਿੰਨਾ ਸਮਝਾਉਂਦੇ ਆ ਕਿ ਇਹੋ ਜਿਹਾ ਕੰਮ ਨਾ ਕਰੋ, ਨਾ ਕਰੋ, ਫਿਰ ਤੁਸੀਂ ਉਹਨਾਂ ਦੀ ਗੱਲ ਮੰਨਦੇ ਹੋ? ਉਹ ਗੁੱਸੇ 'ਚ ਨੇ, ਆਂਹਦੇ ਜਿੰਨਾ ਚਿਰ ਤੱਕ ਮੰਮੀ ਨਾ ਨਾ ਮੇਰੀ ਗੱਲ ਮੰਨੂਗੀ, ਮੈਂ ਵੀ ਨਹੀਂ ਮੰਮੀ ਦੀ ਕੋਈ ਗੱਲ ਮੰਨਣੀ। ਤੇ ਹੁਣ ਮੈਂ ਦੱਸੋ ਵਿੱਚ ਕੀ ਕਰਾਂ ਤੁਹਾਡੇ ਦੋਵਾਂ ਮਾਂ ਪੁੱਤਾਂ ਦੇ ਵਿੱਚ?
ਇਹਨੂੰ ਬੜਾ ਗੁੱਸਾ ਆਉਂਦਾ ਵਾ। ਜਦੋਂ ਮੈਂ ਸਮਝਾਇਆ ਵਾ ਵੀ 10 ਦਿਨ ਮਹੀਨਾ ਗੁੱਸਾ ਕਰਨਗੇ, ਆਪੇ ਉਹ ਆ ਜਾਣਗੇ। ਬਦੋ ਬਦੀ ਤੁਸੀਂ ਵੜਦੇ ਫਿਰਦੇ ਉਹਨਾਂ 'ਚ, ਨਾਲੇ ਅਗਲੀ ਕੀ ਆਖੇਗੀ? ਤੈਨੂੰ ਪਤਾ ਨਾ ਗੁਰਲੀਨ ਦਾ?
ਤੁਹਾਨੂੰ ਮੰਮੀ ਸਾਰਿਆਂ ਦਾ ਪਤਾ, ਸਾਨੂੰ ਤੇ ਨਹੀਂ ਕਿਸੇ ਦਾ ਕੁਝ ਪਤਾ ਹੈਗਾ ਵੀ ਕੌਣ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ ਆ। ਤੁਸੀਂ ਬਹੁਤੀਆਂ ਕਨੂਆਂ ਕੱਢਦੇ ਹੋ।
ਮੈਂ ਫਿਰ ਬਹੁਤੀਆਂ ਕਨੂਆਂ ਤਾਂ ਹੀ ਕੱਢਣੀ ਆ, ਮੈਨੂੰ ਤਾਂ ਪਤਾ ਵਾ ਜਿਹੋ ਜਿਹੀ ਉਹ ਹੈਗੀ ਹੈ।
ਚਲੋ ਠੀਕ ਆ, ਤੁਹਾਡੇ ਨਾਲ ਕੋਈ ਨਹੀਂ ਵਾਰੇ ਆ ਸਕਦਾ, ਕਰੋ ਆਪਣੀਆਂ ਮਰਜ਼ੀਆਂ।
ਚੱਲ ਫੋਨ ਕਰ ਉਹਨੂੰ ਤੇ ਘਰ ਆਵੇ।
ਮੈਂ ਨਹੀਂ ਮੰਮੀ ਲਾ ਕੇ ਦੇਣਾ।
ਤੇ ਗੁੱਸਾ ਤੇ ਤੂੰ ਵੀ ਬੜਾ ਕਰਨੀ ਹੈ, ਮੇਰੇ ਤੋਂ ਬਗੈਰ ਉਹ ਕੀ ਕਰ ਲੈਣਗੇ? ਜਿੱਥੇ ਮਰਜ਼ੀ ਤੁਸੀਂ ਵੀ ਦੌੜੇ ਭੱਜੇ ਫਿਰੋ, ਮੇਰੇ ਤੋਂ ਬਗੈਰ ਨਹੀਂ ਗੱਲ ਬਣਨੀ।
ਕੋਈ ਹਾਲ ਨਹੀਂ ਇਹਨਾਂ ਦਾ। ਇਹਨਾਂ ਨਾਲ ਸਿਰ ਮਾਰਨਾ ਜਾਂ ਪੱਥਰ ਨਾਲ ਸਿਰ ਮਾਰਨਾ ਇੱਕੋ ਗੱਲ ਹੀ ਆ। ਕਿੰਨਾ ਸਮਝਾਤਾ ਪਰ ਸਮਝਦੇ ਹੀ ਨਹੀਂ ਹੈਗੇ ਗੱਲ ਨੂੰ, ਹੋਰ ਦੀਆਂ ਹੋਰ ਗਾੜੀਓਂ ਸੁਣਾਈ ਜਾਂਦੇ ਆ। ਕੀ ਕਰੇ ਬੰਦਾ ਇਹਨਾਂ ਦਾ?